Jalandhar ਦੇ ਵਿੱਚ ਇੱਕ ਬਹੁਤ ਵੱਡੀ ਇਤਿਹਾਸਕ ਜਿੱਤ ਹੋਈ ਹੈ। ਆਜ਼ਾਦੀ ਤੋਂ ਬਾਅਦ ਇਹ ਪਹਿਲੀ ਐਸੀ ਵੱਡੀ ਜਿੱਤ ਹੈ ਜਿਹਦੇ ਵਿੱਚ ਲਗਭਗ 1.75 ਲੱਖ ਵੋਟਰ ਦੇ ਨਾਲ ਅਸੀਂ ਜਿੱਤੇ ਹਾਂ। ਬਹੁਤ ਬੜਾ ਫਤਵਾ ਲੋਕਾਂ ਨੇ ਦਿੱਤਾ ਹੈ। ਜਿੱਥੇ ਪੰਜਾਬ ਦੇ ਵਿੱਚ ਸਭ ਤੋਂ ਬੜੀ ਲੀਡ ਹੈ, ਉੱਥੇ Jalandhar ਦੀਆਂ ਅੱਜ ਤੱਕ ਜਿੰਨੀਆਂ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ, ਉਹਨਾਂ ਦੀ ਵੀ ਸਭ ਤੋਂ ਵੱਡੀ ਲੀਡ ਹੈ। ਤਾਂ ਐਸੀ ਇਸ ਨੂੰ ਨੀਵੇਂ ਹੋ ਕੇ, ਝੁਕ ਕੇ, ਲੋਕਾਂ ਦਾ ਸਤਿਕਾਰ ਕਰਦੇ ਹੋਏ, ਜਿਵੇਂ ਕਹਿੰਦੇ ਵੀ ਜਿਹੜੀ ਬੇਰੀ ਨੂੰ ਬੇਰ ਲੱਗਦੇ ਉਹ ਝੁਕ ਜਾਂਦੀ ਹੈ, ਐਸੀ ਝੁਕ ਕੇ ਕੋਈ ਜਸ਼ਨ ਨਹੀਂ ਮਨਾਉਣਾ। ਐਸੀ ਸਿੰਪਲੀ ਜਾ ਕੇ ਦੇਵੀ ਤਲਾਬ ਮੰਦਰ, ਗੁਰਦੁਆਰਾ ਸਾਹਿਬ, ਗੁਰੂ ਧਾਮ, ਗੁਰੂ ਰਵਿਦਾਸ ਧਾਮ, ਚਰਚ ਵਿੱਚ ਜਾਣਾ, ਭਗਵਾਨ ਵਾਲਮੀਕ ਜੀ ਦੇ ਮੰਦਿਰ ਜਾਣਾ ਤੇ ਮੁਸਲਿਮ ਮਸਜਿਦ ਵਿੱਚ ਜਾਣਾ। ਸੋ ਐਸੀ ਵੱਖ-ਵੱਖ ਧਰਮਾਂ ਨੇ ਸਾਨੂੰ ਸਾਰਿਆਂ ਨੇ ਸਤਿਕਾਰ ਪਿਆਰ ਦਿੱਤਾ ਹੈ। ਵੱਖ-ਵੱਖ ਵਰਗਾਂ ਨੇ ਮੈਨੂੰ ਬਰਾਬਰ ਦੀ ਵੋਟ ਪਾਈ ਹੈ। ਮੈਨੂੰ ਸਭ ਨੇ ਆਪਣਾ ਸਾਂਝਾ ਸਮਝ ਕੇ ਬਹੁਤ ਬੜਾ ਫਤਵਾ ਦਿੱਤਾ। ਮੈਂ ਸਾਰਿਆਂ ਦੇ ਵਿੱਚ ਰਹਿਣਾ, ਸਾਰਿਆਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਨੀ। ਸੋ ਐਸੀ ਸਤਿਕਾਰਪੂਰਵਕ ਲੋਕਾਂ ਦਾ ਸਿਰ ਨਿਵਾ ਕੇ ਸਤਿਕਾਰ ਕਰਦੇ ਹੋਏ ਗੁਰਦੁਆਰਾ ਸਾਹਿਬ, ਮੰਦਿਰ ਤੇ ਹੋਰ ਸਾਰੀ ਜਗ੍ਹਾ ਜਾਵਾਂਗੇ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਬਹੁਤ ਬੜਾ ਜਸ਼ਨ ਜਾਂ ਕੁਛ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਹੈ। ਅਸੀਂ ਸਿੰਪਲੀ ਮੱਥਾ ਟੇਕਣ ਜਾਵਾਂਗੇ।
ਸਰ, ਫਿਲੌਰ ਹਲਕੇ ਤੋਂ ਜਿਹੜੇ ਤੁਹਾਡੀ ਪਾਰਟੀ ਦੇ ਵਿਧਾਇਕ ਹੈ ਕਿ ਉਹਨਾਂ ਨੇ ਜਿਹੜਾ ਖਿਲਾਫਤ ਕੀਤੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਸਾਡੀ ਪਾਰਟੀ ਦਾ ਵਿਧਾਇਕ ਨਹੀਂ ਹੈ, ਛੱਡ ਛੁੱਟ ਗਿਆ ਹੈ। ਤਾਂ ਲੋਕਾਂ ਨੇ ਉਹਨੂੰ ਮੈਸੇਜ ਦਿੱਤਾ ਹੈ ਕਿ ਤੂੰ ਬਹੁਤ ਗਲਤ ਹੈ, ਤੈਂ ਆਪਣੇ ਪਰਿਵਾਰ ਦੀ ਲੀਗੇਸੀ ਨੂੰ ਖਤਮ ਕੀਤਾ ਹੈ। ਇਹ ਉਹਨਾਂ ਦਾ ਲਗਭਗ ਜਿਹੜਾ ਇੱਕ ਵਾਰ ਐਮਐਲਏ ਬਣ ਲਏ, ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਪੋਲੀਟੀਕਲ ਕਰੀਅਰ ਹੈ, ਉਹ ਉਹਨੇ ਆਪਣੇ ਆਪ ਖਤਮ ਕੀਤਾ, ਕਿਸੇ ਨੇ ਨਹੀਂ।